ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? I hope ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਣੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਆਹ ਕੁੜੀ ਨੂੰ ਦੇਖ ਰਹੇ ਹੋ, ਜਿਹਦੀ ਕਿ ਆਪਣੇ ਵਿਆਹ ਵਾਲੇ ਦਿਨ ਦੀ ਇਹ ਵੀਡੀਓ ਆ, ਜਿਹਦੇ ਵਿੱਚ ਇਹ ਬਹੁਤ ਜ਼ਿਆਦਾ ਖੁਸ਼ ਲੱਗ ਰਹੀ ਆ, ਤੇ ਜਿਹਦੀ ਆਹ ਵਾਲੀ ਰੀਲ ਦੇਖੋ ਤੁਸੀਂ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ।
ਸੈੱਟ ਆ ਚੁੰਨੀ ਵੈਸੇ?
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ instagram ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬਹਿ ਜਾਊਂਗੀ।
ਹਾਂਜੀ, ਹੁਣ ਇਹ ਕੁੜੀ ਦੀ ਡੈਥ ਹੋ ਚੁੱਕੀ ਆ ਤੇ ਪੰਜ ਮਹੀਨੇ ਹਨਾ ਵਿਆਹ ਨੂੰ ਹੋਏ ਸੀਗੇ। ਕਿੰਨੇ ਉਹਨੇ ਸੁਪਨੇ ਸਜਾਏ ਹੋਣੇ ਆ ਹਨਾ ਆਪਣੇ ਵਿਆਹ ਨੂੰ ਲੈ ਕੇ, ਤੇ ਕਿੰਨੀ ਖੁਸ਼ ਸੀਗੀ ਉਹ ਆਪਣੇ ਵਿਆਹ ਵਾਲੇ ਦਿਨ। ਤੇ ਪੰਜ ਮਹੀਨਿਆਂ ਵਿਆਹ ਨੂੰ ਹੋਏ ਸੀਗੇ ਤੇ ਉਹਦੀ ਡੈਥ ਹੋ ਚੁੱਕੀ ਆ। ਤੇ ਕਿਹਾ ਸੁਣਨ 'ਚ ਆ ਰਿਹਾ ਕਿ ਉਹਦੇ ਹਸਬੈਂਡ ਵੱਲੋਂ ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਉਹਦੀ ਸਹੁਰਾ ਫੈਮਿਲੀ ਉਹਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀਗੀ ਤੇ ਉਹ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਸੀਗੀ। ਅਨੰਦਪੁਰ ਸਾਹਿਬ ਦੇ ਨੇੜੇ ਉਹਦਾ ਪਿੰਡ ਹੈ, ਝੰਜੋੜੀ ਪਿੰਡ, ਉਹਦੀ ਪੇਕਾ ਫੈਮਿਲੀ ਆ ਤੇ ਹਿਮਾਚਲ ਦੇ ਵਿੱਚ ਉਹ ਮੈਰਿਡ ਸੀਗੀ ਤੇ ਹਿੰਦੂ ਹਿੰਦੂ ਧਰਮ ਨਾਲ ਸੰਬੰਧਿਤ ਸੀਗੀ ਉਹ, ਬਟ ਉਹਨੇ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਸਿੱਖੀ ਦੇ ਵਿੱਚ ਸੀਗੀ ਉਹ। ਤੇ ਉਹਨਾਂ ਦੀ ਜਿਵੇਂ ਪੇਕਾ ਫੈਮਿਲੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਪਹਿਲਾਂ ਹੀ ਉਹਨਾਂ ਨਾਲ ਗੱਲ ਕੀਤੀ ਸੀਗੀ ਕਿ ਉਹਨਾਂ ਦੀ ਬੇਟੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ ਤੇ ਉਹ ਮੀਟ, ਸ਼ਰਾਬ ਇੱਦਾਂ ਦੀ ਕਿਸੇ ਚੀਜ਼ ਨੂੰ ਹੱਥ ਨਹੀਂ ਲਗਾਊਗੀ ਤੇ ਉਹ ਨੱਕ 'ਚ ਕੋਕਾ ਵੀ ਨਹੀਂ ਪਾਊਗੀ, ਹੈ ਨਾ। ਬਟ ਉਹ ਕਹਿੰਦੇ ਨੇ ਕਿ ਉਹਨਾਂ ਨੇ ਧੱਕੇ ਨਾਲ ਉਹਦੇ ਕੋਕਾ ਵੀ ਪਵਾਇਆ, ਹੈ ਨਾ, ਉਹਨੂੰ ਮਜਬੂਰ ਕੀਤਾ ਪਾਉਣ ਲਈ। ਤੇ ਉਸ ਤੋਂ ਬਾਅਦ ਕਹਿੰਦੇ ਉਹ ਵੀ ਉਹਦੇ ਸਾਰੀ ਫੈਮਿਲੀ ਉਹਨੂੰ ਮੀਟ, ਅੰਡੇ, ਹੈ ਨਾ, ਇਹ ਚੀਜ਼ਾਂ ਬਣਾਉਣ ਲਈ ਉਹਨੂੰ ਮਜਬੂਰ ਕਰਦੀ ਸੀਗੀ, ਹੈ ਨਾ। ਤੇ ਮਤਲਬ ਇਹ ਤੰਗ ਕਰਨਾ ਹੀ ਹੋ ਗਿਆ ਕਿ ਜਦੋਂ ਅੰਮ੍ਰਿਤ ਛਕੇ ਹੋਏ ਬੰਦੇ ਤੋਂ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਬਣਵਾਉਣੀਆਂ, ਤਾਂ ਉਹਨੂੰ ਬਹੁਤ ਜ਼ਿਆਦਾ ਇਹ ਚੀਜ਼ ਲਈ ਤੰਗ ਕੀਤਾ ਜਾਂਦਾ ਸੀਗਾ। ਫੌਜੀ ਸੀਗਾ ਉਹ ਮੁੰਡਾ ਜਿਹਦੇ ਨਾਲ ਉਹਦੀ ਮੈਰਿਜ ਹੋਈ ਸੀਗੀ ਤੇ ਉਹਨੇ ਹੀ ਉਹਨੂੰ ਜ਼ਹਿਰ ਦਿੱਤਾ। ਤੇ ਜੇ ਇੱਦਾਂ ਹੋਇਆ, ਹੈ ਨਾ, ਵੀ ਉਹਨੇ ਉਹਨੂੰ ਜ਼ਹਿਰ ਦਿੱਤਾ ਤਾਂ ਬਹੁਤ ਜ਼ਿਆਦਾ ਗਲਤ ਹੋਇਆ ਤੇ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। ਉਹਦੀ ਫੈਮਿਲੀ ਨੂੰ ਜਿਹੜੇ ਉਹਨੂੰ ਤੰਗ ਕਰਦੇ ਸੀਗੇ, ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਇਹ ਵੀ ਹੈ ਕਿ ਜੇ ਹੈ ਨਾ ਕੁੜੀ ਨੇ ਖੁਦ ਜ਼ਹਿਰ ਖਾਧਾ ਹੁੰਦਾ ਤਾਂ ਉਹ ਉਹਨੂੰ ਹੋਸਪਿਟਲ ਲੈ ਕੇ ਜਾਂਦੇ, ਐਡਮਿਟ ਕਰਾਉਂਦੇ, ਹੈ ਨਾ, ਉਹਦੀ ਪੇਕਾ ਫੈਮਿਲੀ ਨੂੰ ਇਨਫੋਰਮ ਕਰਦੇ। ਬਟ ਉਹਦੀ ਪੇਕਾ ਫੈਮਿਲੀ ਨੂੰ ਇਨਫੋਰਮ ਕੀਤਾ ਗਿਆ ਛੱਤੀ ਘੰਟੇ ਬਾਅਦ, ਤੇ ਛੱਤੀ ਘੰਟੇ ਬਾਅਦ ਉਹਨਾਂ ਨੂੰ ਇਨਫੋਰਮ ਕੀਤਾ ਗਿਆ ਕਿ ਤੁਸੀਂ ਤੁਹਾਡੀ ਬੇਟੀ ਦੀ ਤਬੀਅਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਆ, ਤੁਸੀਂ ਉਹਨੂੰ ਆ ਕੇ ਮਿਲੋ ਤੇ ਉਹਨੂੰ ਲੈ ਜਾਓ। ਤੇ ਉਹਦੀ ਪੇਕਾ ਫੈਮਿਲੀ ਉੱਥੇ ਪਹੁੰਚਦੀ ਆ ਜਿਸ ਟਾਈਮ ਉਹਦੀ ਨੱਬੇ ਪਰਸੈਂਟ ਉਹ ਡੈੱਡ ਹੋ ਚੁੱਕੀ ਸੀ, ਸਿਰਫ ਦਸ ਪਰਸੈਂਟ ਉਹਦੇ 'ਚ ਜਿਹੜੇ ਸਾਹ ਸੀਗੇ ਉਹ ਬਚੇ ਹੋਏ ਸੀਗੇ। ਤਾਂ ਉਹ ਚੱਕ ਕੇ ਉਹਨੂੰ ਹੋਸਪਿਟਲ ਲੈ ਕੇ ਗਏ। ਉੱਥੇ ਜਾ ਕੇ ਡਾਕਟਰਸ ਨੇ ਉਹਦੇ ਸਰੀਰ 'ਚੋਂ ਕਹਿੰਦੇ ਨੇ ਵੀ ਡੇਢ ਬੋਤਲ ਜ਼ਹਿਰ ਕੱਢਿਆ ਤੇ ਵੀ ਫਿਰ ਵੀ ਹੈ ਨਾ ਉਹ ਜ਼ਹਿਰ ਕੱਢਣ ਤੋਂ ਬਾਅਦ ਵੀ, ਬਹੁਤ ਇਲਾਜ ਦੇ ਬਾਅਦ ਵੀ, ਬਟ ਉਹ ਬਚ ਨਹੀਂ ਸਕੀ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਉਹ ਬਚਾ ਨਹੀਂ ਸਕੇ ਉਹਨੂੰ, ਉਹ ਉਹਦੀ ਡੈਥ ਹੋ ਗਈ, ਹੈ ਨਾ। ਤੇ ਇਹੀ ਰੀਜ਼ਨ ਆ, ਹੈ ਨਾ, ਕਿ ਲੋਕ ਬਈ ਹੈ ਨਾ ਕੁੜੀਆਂ ਜੰਮਣ ਤੋਂ ਡਰਦੇ ਨੇ, ਕਿਉਂਕਿ ਆਪਾਂ ਉਹਨਾਂ ਨੂੰ ਕੋਈ ਵੀ ਆ ਹੈ ਨਾ, ਆਪਣੇ ਬੱਚੇ ਨੂੰ ਬਹੁਤ ਲਾਡ ਪਿਆਰ ਨਾਲ ਪਾਲਦਾ। ਕੋਈ ਇਹ ਨਹੀਂ ਹੁੰਦਾ ਕਿ ਕੁੜੀਆਂ ਹੈ ਨਾ ਬੋਝ ਹੁੰਦੀਆਂ ਨੇ ਆਪਣੇ ਮਾਂ ਬਾਪ 'ਤੇ। ਬਸ ਇਹਨਾਂ ਚੀਜ਼ਾਂ ਤੋਂ ਹੀ ਲੋਕ ਡਰਦੇ ਨੇ ਹੈ ਨਾ, ਕਿ ਅੱਜ ਆਪਾਂ ਜਿਹਨੂੰ ਇੰਨੇ ਪਿਆਰ ਨਾਲ, ਇੰਨੇ ਲਾਡ ਪਿਆਰ ਨਾਲ ਆਪਾਂ ਰੱਖ ਰਹੇ ਹਾਂ ਹੈ ਨਾ, ਆਪਣੇ ਘਰੇ ਵੀ ਛੋਟੀਆਂ ਛੋਟੀਆਂ ਬੱਚੀਆਂ ਨੇ, ਆਪਾਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਾਂ, ਕਿੰਨੇ ਲਾਡ ਪਿਆਰ ਨਾਲ ਉਹਨੂੰ ਰੱਖਦੇ ਹਾਂ ਹੈ ਨਾ। ਆਪਾਂ ਉਹਨੂੰ ਮਾੜੀ ਜਿਹੀ ਖਰੋਚ ਆ ਜੇ, ਉਹ ਤੋਂ ਵੀ ਆਪਾਂ ਨੂੰ ਇਹ ਹੋ ਜਾਂਦਾ ਵੀ ਹਾਏ, ਆਪਣੇ ਬੱਚੇ ਨੂੰ ਕੀ ਹੋ ਗਿਆ ਹੈ ਨਾ। ਪਰ ਇਹ ਲੋਕ ਨਹੀਂ ਸਮਝਦੇ ਹੈ ਨਾ, ਕਿਉਂਕਿ ਕਿਸੇ ਦੀਆਂ ਧੀਆਂ ਨੂੰ ਇੱਦਾਂ ਟੌਰਚਰ ਕਰਨਾ ਹੈ ਨਾ, ਇਹ ਲੋਕ ਨਹੀਂ ਸਮਝਦੇ ਹੈਗੇ। ਬਸ ਇਹੀ ਡਰ ਹੁੰਦਾ ਗਾ ਕਿ ਆਪਣੇ ਬੱਚੇ ਨੂੰ ਹੈ ਨਾ, ਵੀ ਆਪਣੀ ਬੇਟੀ ਨੂੰ ਹੈ ਨਾ, ਕਿ ਅਗਲਾ ਪਰਸਨ ਕਿੱਦਾਂ ਦਾ ਮਿਲੂਗਾ ਹੈ ਨਾ। ਬਸ ਇਹਨਾਂ ਚੀਜ਼ਾਂ ਤੋਂ ਡਰਦੇ ਨੇ ਲੋਕ ਹੈ ਨਾ। ਹੋਰ ਕੋਈ ਕੁੜੀਆਂ ਬੋਝ ਨਹੀਂ ਹੁੰਦੀਆਂ ਵੀ ਉਹ ਜ਼ਿਆਦਾ ਖਾਂਦੀਆਂ ਨੇ ਜਾਂ ਉਹ ਜ਼ਿਆਦਾ ਕੁਛ ਉਹ ਕਰਦੀਆਂ ਨੇ, ਇਹ ਚੀਜ਼ਾਂ ਨਹੀਂ ਹੁੰਦੀਆਂ। ਬਸ ਆਹ ਚੀਜ਼ਾਂ ਤੋਂ ਹੈ ਨਾ ਪੇਰੈਂਟਸ ਡਰਦੇ ਹੁੰਦੇ ਨੇ ਵੀ ਪਤਾ ਨਹੀਂ ਸਾਡੀ ਬੱਚੀ ਨਾਲ, ਸਾਡੇ ਬੱਚੇ ਨਾਲ ਵਿਆਹ ਤੋਂ ਬਾਅਦ ਕੀ ਹੋਊਗਾ ਹੈ ਨਾ। ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਲੋਕ ਹੈ ਨਾ, ਜਿਨ੍ਹਾਂ ਨੂੰ ਕੁੜੀਆਂ ਨੂੰ ਵਧੀਆ ਹਸਬੈਂਡ ਅਤੇ ਵਧੀਆ ਫੈਮਲੀਜ਼ ਮਿਲ ਜਾਂਦੀਆਂ ਨੇ, ਅਤੇ ਬਹੁਤ ਕੇਸ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਇੱਦਾਂ ਦੇ ਲੋਕ ਮਿਲ ਜਾਂਦੇ ਨੇ ਅਤੇ ਨਤੀਜੇ ਆਹ ਹੁੰਦੇ ਨੇ ਕਿ ਕੁੜੀ ਨੂੰ ਇੱਕ ਨੂੰ ਆਪਣੀ ਜਾਨ ਦੇਣੀ ਪੈ ਜਾਂਦੀ ਆ। ਅਤੇ ਬ ਅੱਜ ਦੀ ਵੀਡੀਓ 'ਚ ਬਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। Take care.